ਦੇਸ਼ ਭਰ ਦੇ ਵਿੱਚ ਅੱਜ ਟ੍ਰੇਡ ਯੂਨੀਅਨਸ ਦੇ ਵੱਲੋਂ bharat bandh ਦੀ ਕਾਲ ਦਿੱਤੀ ਗਈ ਹੈ। ਬੈਂਕ, ਡਾਕ ਤੇ ਟਰਾਂਸਪੋਰਟ ਸੇਵਾ ਤੇ ਅਸਰ ਹੋਵੇਗਾ। ਨਵੇਂ ਲੇਬਰ ਕੋਡ ਅਤੇ ਨਿੱਜੀਕਰਨ ਦੇ ਖਿਲਾਫ ਦਰਅਸਲ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਕਰੀਬ 25 ਕਰੋੜ ਕਰਮਚਾਰੀ ਹੜਤਾਲ ਤੇ ਰਹਿਣਗੇ। ਤਾਂ ਦੇਸ਼ ਭਰ ਦੇ ਵਿੱਚ ਅੱਜ ਵੱਖ-ਵੱਖ ਟ੍ਰੇਡ ਯੂਨੀਅਨਸ ਦੇ ਵੱਲੋਂ bharat bandh ਦਾ ਸੱਦਾ ਦਿੱਤਾ ਗਿਆ। ਬੈਂਕ, ਇਸ ਦੇ ਨਾਲ ਡਾਕ ਤੇ ਟਰਾਂਸਪੋਰਟ ਸੇਵਾ ਤੇ ਅਸਰ ਹੋਵੇਗਾ। ਇਹ ਸੇਵਾਵਾਂ ਜੋ ਕਿ ਪ੍ਰਭਾਵਿਤ ਹੋਣਗੀਆਂ। ਦਰਅਸਲ ਨਵੇਂ ਲੇਬਰ ਕੋਡ ਅਤੇ ਨਿੱਜੀਕਰਨ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਇਸ ਦਾ ਇਹ ਵਿਰੋਧ ਕਰ ਰਹੇ ਨੇ। ਕਰੀਬ 25 ਕਰੋੜ ਕਰਮਚਾਰੀ ਜੋ ਕਿ ਹੜਤਾਲ ਤੇ ਰਹਿਣਗੇ ਤੇ ਇਸ ਦੌਰਾਨ ਬੈਂਕ, ਡਾਕ ਤੇ ਟਰਾਂਸਪੋਰਟ ਸੇਵਾਵਾਂ ਤੇ ਅਸਰ ਰਹੇਗਾ। ਬੱਸ ਸਫ਼ਰ ਕਰਨ ਵਾਲਿਆਂ ਦੇ ਲਈ ਅਹਿਮ ਖਬਰ ਹੈ। ਪੰਜਾਬ ਦੇ ਵਿੱਚ ਪੀਆਰਟੀਸੀ ਤੇ ਪਨ ਬੱਸਾਂ ਦਾ ਚੱਕਾ ਜਾਮ ਹੈ। 3 ਦਿਨ ਤੱਕ ਸਰਕਾਰੀ ਬੱਸਾਂ ਦਾ ਚੱਕਾ ਜਾਮ ਦਾ ਫੈਸਲਾ ਲਿਆ ਗਿਆ। ਕੱਚੇ ਕਾਮਿਆਂ ਨੇ 11 ਜੁਲਾਈ ਤੱਕ ਹੜਤਾਲ ਦਾ ਐਲਾਨ ਕਰ ਦਿੱਤਾ ਹੈ। ਮੁਸਾਫਰਾਂ ਨੂੰ ਦਰਅਸਲ ਇਸ ਦੇ ਨਾਲ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਵੱਡੇ ਪੱਧਰ ਤੇ ਲੋਕ ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰਦੇ ਨੇ, ਬੱਸਾਂ ਦੇ ਵਿੱਚ ਸਫ਼ਰ ਕਰਦੇ ਨੇ। ਤਾਂ ਜਿਹੜੇ ਲੋਕ ਇਹ 3 ਦਿਨਾਂ ਤੱਕ ਬੱਸਾਂ ਦੇ ਵਿੱਚ ਸਫ਼ਰ ਕਰਨਾ ਚਾਹੁੰਦੇ ਨੇ, ਤਾਂ ਉਹਨਾਂ ਵਾਸਤੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਤੇ ਅਹਿਮ ਖਬਰ ਹੈ ਕਿ ਪੰਜਾਬ ਦੇ ਵਿੱਚ ਪੀਆਰਟੀਸੀ ਤੇ ਪਨ ਬੱਸਾਂ ਦਾ ਚੱਕਾ ਜਾਮ ਰਹੇਗਾ, ਕਿਉਂਕਿ ਬਹੁਤ ਸਾਰੇ ਰੂਟ ਤੇ ਜਿੰਨੇ ਵੀ ਪੰਜਾਬ ਦੇ ਵਿੱਚ ਵੱਖ-ਵੱਖ ਜਗ੍ਹਾਵਾਂ ਤੋਂ ਬੱਸਾਂ ਦੇ ਰੂਟ ਨੇ, ਜ਼ਿਆਦਾਤਰ ਜਿਹੜੀਆਂ ਕਿ ਸਰਕਾਰੀ ਬੱਸਾਂ ਹੀ ਪੀਆਰਟੀਸੀ ਦੀਆਂ ਤੇ ਪਨ ਬੱਸਾਂ ਚੱਲਦੀਆਂ ਨੇ। ਤਾਂ ਇਹ ਆਪ ਤੋਂ ਆਮ ਤੌਰ ਤੇ ਸਿੱਧੇ ਤੌਰ ਤੇ ਹੁਣ ਲੋਕਾਂ ਦੇ ਨਾਲ, ਮੁਸਾਫਰਾਂ ਦੇ ਨਾਲ ਜੁੜੀ ਹੋਈ ਖਬਰ ਹੈ ਕਿ 3 ਦਿਨਾਂ ਤੱਕ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਹੇਗਾ। ਕੱਚੇ ਕਾਮਿਆਂ ਨੇ 11 ਜੁਲਾਈ ਤੱਕ ਹੜਤਾਲ ਦਾ ਐਲਾਨ ਕਰ ਦਿੱਤਾ ਹੈ। ਪੱਕੇ ਕਰਨ ਦੀ, ਰੈਗੂਲਰ ਕਰਨ ਦੀ ਦਰਅਸਲ ਕਾਮਿਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਤੇ ਇਸ ਦੇ ਨਾਲ ਮੁਸਾਫਰਾਂ ਨੂੰ ਵੀ ਭਾਰੀ ਪਰੇਸ਼ਾਨੀ ਹੋ ਰਹੀ ਹੈ। ਤਾਂ ਜਿਹੜੇ ਜਿਹੜੇ ਦਰਸ਼ਕਾਂ ਨੂੰ ਅਜੇ ਤੱਕ ਇਹ ਜਾਣਕਾਰੀ ਨਹੀਂ ਹੈ, ਉਹਨਾਂ ਨੂੰ ਇਹ ਜਾਣਕਾਰੀ ਉਹਨਾਂ ਤੱਕ ਪਹੁੰਚਾ ਦਈਏ ਕਿ ਜਿਹੜੇ ਸੋਚ ਕੇ ਬੱਸ ਸਟੈਂਡ ਜਾਣਗੇ ਕਿ ਉਹਨਾਂ ਨੂੰ ਫਲਾਣੇ ਰੂਟ ਦੀ ਬੱਸ ਮਿਲ ਜਾਵੇਗੀ ਜਾਂ ਆਪਣੀ ਮੰਜ਼ਿਲ ਤੇ ਸਮੇਂ ਦੇ ਨਾਲ ਪਹੁੰਚ ਜਾਣਗੇ, ਤਾਂ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ। ਤੇ ਉਸ ਲਿਹਾਜ਼ ਦੇ ਨਾਲ ਹੀ ਤੁਸੀਂ ਬੱਸ ਸਟੈਂਡ ਜਾਓ, ਆਪਣੀ ਮੰਜ਼ਿਲ ਤੇ ਪਹੁੰਚਣ ਦੀ ਤਿਆਰੀ ਕਰੋ, ਕਿਉਂਕਿ ਲੋਕਾਂ ਦੇ ਨਾਲ ਜੁੜੀ ਖਬਰ ਹੈ ਕਿ 3 ਦਿਨ ਤੱਕ ਸਰਕਾਰੀ ਬੱਸਾਂ ਦਾ ਚੱਕਾ ਜਾਮ ਰਹੇਗਾ।